ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ ਇਹ ਹੈ ਜੀ ਗੁਰਦੁਆਰਾ ਚਿੱਲਾ ਸਾਹਿਬ ਜਦੋਂ ਦੂਜੀ ਉਦਾਸੀ ਵੇਲੇ ਗੁਰੂ ਸਾਹਿਬ ਬਠਿੰਡੇ ਵੱਲੋਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਉਂਦੇ ਆ ਇੱਥੇ ਇੱਕ ਮੇਲਾ ਲੱਗਾ ਹੋਇਆ ਪੀਰ ਇਕੱਠੇ ਹੋਏ ਆ ਬਹੁਤ ਜ਼ਿਆਦੇ ਔਰ ਜਿਹੜਾ ਇਹ ਸਰਸਾ ਸ਼ਹਿਰ ਆ ਸਰਸੇ ਸ਼ਹਿਰ ਦੇ ਵਿੱਚ ਆ ਇੱਥੇ ਜਿਹੜੇ ਪੀਰ ਸੀਗੇ ਆਪਣੇ ਆਪ 'ਚ ਬੜੇ ਕਰਾਮਾਤੀ ਸੀਗੇ ਉਹ ਜਾਦੂ ਟੂਣੇ ਪਖੰਡ ਦੇ ਨਾਲ ਲੋਕਾਂ ਨੂੰ ਪਰਮਾਉਂਦੇ ਵੀ ਸੀਗੇ ਉੱਥੇ ਗੁਰੂ ਸਾਹਿਬ ਨੇ ਇੱਕ ਅਲੱਗ ਹੀ ਅਜੀਬ ਹੀ ਪਹਿਰਾਵਾ ਪਹਿਨਿਆ ਹੋਇਆ ਵਾ ਨਾ ਉਹ ਮੁਸਲਮਾਨੀ ਵੇਸ ਹੈ ਨਾ ਹਿੰਦੂ ਵੇਸ ਹੈ ਇੱਥੋਂ ਤੱਕ ਲਿਖਿਆ ਹੋਇਆ ਹੈ ਕਿ ਗੁਰੂ ਸਾਹਿਬ ਨੇ ਰਸੇ ਜਿਵੇਂ ਲੇਟੇ ਸੀਗੇ ਜਿਹੜੇ ਲੋਕਾਂ ਨੇ ਉੱਥੋਂ ਜਿਹੜੇ ਲੋਕ ਸੀ ਇਹਨਾਂ ਨੂੰ ਪੀਰਾਂ ਨੂੰ ਮੰਨਣ ਵਾਲੇ ਗੁਰੂ ਸਾਹਿਬ ਇਹ ਤਰੀਕਾ ਵਰਤਦੇ ਸੀ ਇੱਕ ਫਸਟ ਅਟਰੈਕਸ਼ਨ ਪੈਦਾ ਕਰਨ ਲਈ ਜੀ ਪਹਿਲੀ ਅਟਰੈਕਸ਼ਨ ਗੁਰੂ ਸਾਹਿਬ ਵੱਲ ਨੂੰ ਆਏ ਲੋਕ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕੀਰਤਨ ਕੀਤਾ ਬਹੁਤ ਸੰਗਤ ਇਕੱਠੀ ਹੋ ਗਈ ਗੁਰੂ ਸਾਹਿਬ ਦਾ ਰਾਗ ਸੁਣ ਕੇ ਨਾਦ ਸੁਣ ਕੇ ਗੁਰਬਾਣੀ ਸੁਣ ਕੇ ਔਰ ਜਿਹੜੇ ਇੱਥੋਂ ਦੇ ਪੀਰ ਸੀਗੇ ਜਿਹੜੇ ਮੇਨ ਖਵਾਜਾ ਤੇ ਪੀਰ ਅਫਦਲ ਸਕੂਰ ਇਹ ਬੜੇ ਕਰੋਧ ਨਾਲ ਆਪਣੇ ਉਧਰੋਂ ਉੱਠ ਕੇ ਆ ਕੇ ਤੇ ਗੁਰੂ ਸਾਹਿਬ ਨੂੰ ਕਹਿੰਦੇ ਤੂੰ ਕੌਣ ਆ ਤੂੰ ਹਿੰਦੂ ਆ ਕਿ ਮੁਸਲਮਾਨ ਆ ਗੁਰੂ ਸਾਹਿਬ ਕਹਿੰਦੇ ਮੈਂ ਤੇ ਨਾ ਹਿੰਦੂ ਆ ਨਾ ਮੁਸਲਮਾਨ ਆ ਮੈਂ ਤਾਂ ਰੱਬ ਦਾ ਬੰਦਾ ਉਹ ਗੁਰੂ ਸਾਹਿਬ ਨੂੰ ਕਹਿੰਦੇ ਅਸੀਂ ਕਰਾਮਾਤਾਂ ਦਿਖਾਓ ਤੁਸੀਂ ਗੁਰੂ ਸਾਹਿਬ ਕਹਿੰਦੇ ਮੈਂ ਤਾਂ ਕੁਝ ਵੀ ਨਹੀਂ ਕਰ ਸਕਦਾ ਉਹ ਕਹਿੰਦੇ ਸਾਡੇ ਪੀਰ ਤਾਂ ਦਿਨ ਵੇਲੇ ਰਾਤ ਪਾ ਸਕਦੇ ਆ ਰਾਤ ਨੂੰ ਦਿਨ ਕਰ ਸਕਦੇ ਆ ਅੰਨੇ ਨੂੰ ਸੁジャਖਾ ਕਰ ਸਕਦੇ ਸੁジャਖੇ ਨੂੰ ਅੰਨਾ ਕਰ ਸਕਦੇ ਉਹ ਪੀਰ ਸ਼ਕਤੀਆਂ ਦਿਖਾਉਂਦੇ ਸੀਗੇ ਗੁਰੂ ਸਾਹਿਬ ਨੂੰ ਕਿਹਾ ਗੁਰੂ ਸਾਹਿਬ ਕਹਿੰਦੇ ਨਹੀਂ ਜੀ ਸਾਡੇ ਕੋਲ ਤਾਂ ਕੋਈ ਸ਼ਕਤੀ ਨਹੀਂ ਹੈ ਫਿਰ ਕੀ ਕਰਦੇ ਹੋ ਕਹਿੰਦੇ ਚਲੋ ਠੀਕ ਆ ਸਾਡਾ ਜਿਹੜਾ ਵਾ ਮੇਨ ਗੁਰੂ ਪੀਰ ਹੈਗਾ ਵਾ ਅਬਦੁਲ ਸਕੂਰ ਉਹ ਤੁਹਾਨੂੰ ਕਰਾਮਾਤ ਦਿਖਾਊਗਾ ਤੇ ਗੁਰੂ ਸਾਹਿਬ ਉਥੋਂ ਉੱਠ ਕੇ ਬਾਹਰ ਆ ਜਾਂਦੇ ਖੁੱਲੇ ਥਾਂ ਾਂ ਕੇ ਬੈਠ ਜਾਂਦੇ ਗੁਰੂ ਸਾਹਿਬ ਵੀ ਦੁਨੀਆ ਵੀ ਆ ਕੇ ਆ ਜਾਂਦੀ ਆ ਉਹ ਕਹਿੰਦੇ ਸਾਡੇ ਪੀਰ ਜੀ ਹੁਣ ਕਲਾਮ ਪੜ੍ਹਨਗੇ 13 ਅਸਮਾਨ ਚੋਂ ਦੋ ਘੋੜੇ ਆਉਣਗੇ ਉਹ ਇੱਥੇ ਦੌੜਨਗੇ ਤੇ ਫਿਰ ਉਹ ਲੋਪ ਹੋ ਜਾਣਗੇ। ਗੁਰੂ ਸਾਹਿਬ ਕਹਿੰਦੇ ਸਤ ਕਰਤਾਰ ਸਤ ਕਰਤਾਰ ਪੰਜ ਵਾਰੀ ਗੁਰੂ ਸਾਹਿਬ ਨੇ ਸਤ ਕਰਤਾਰ ਕਿਹਾ ਬੈਠੇ। ਸਾਰੀ ਦੁਨੀਆ ਵੀ ਵੇਖ ਰਹੀ ਉੱਪਰੋਂ ਵੀ। ਉਹ ਅਬਦੁਲ ਸਕੂਰ ਕਲਾਮ ਪੜਦਾ ਰਿਹਾ ਅੱਧਾ ਘੰਟਾ ਪੜਦਾ ਰਿਹਾ ਕੋਈ ਕਰਾਮਾਤ ਨਾ ਵਾਪਰੀ। ਫਿਰ ਅਗਲੀ ਬਹਾਂਸ ਸਾਲ ਨੂੰ ਗੁਰੂ ਸਾਹਿਬ ਨਾਲ ਪੈ ਗਏ। ਗੁਰੂ ਸਾਹਿਬ ਨੂੰ ਕਹਿੰਦੇ ਜੇ ਹਿੰਮਤ ਆ ਤੇ ਸਾਡੇ ਨਾਲ ਚਿੱਲਾ ਘਟੋ ਇੱਥੇ। ਚਿੱਲਾ ਹੁੰਦਾ ਜੀ 40 ਦਿਨ ਕਿਸੇ ਥਾਂ ਬੈਠ ਜਾਣਾ ਕਮਰੇ ਦੇ ਵਿੱਚ ਬੰਦ ਕੋਠੜੀ ਸੀ। ਕੋਠੜੀਆਂ ਦੇ ਵਿੱਚੋਂ ਆਪ ਬੈਠਦੇ ਸੀਗੇ ਇੱਥੇ ਹੈ ਸੀ ਇੱਥੇ ਬਹੁਤ ਚਿੱਲੇ ਸੀਗੇ ਜਿੱਥੇ ਆਣ ਕੇ ਬੰਦਗੀ ਕਰਦੇ ਸੀਗੇ ਆਪਣੀ ਉਹ ਚਿੱਲਾ ਚ ਕਹਿੰਦੇ 40 ਦਿਨ ਇੱਕ ਜੌਂ ਦਾ ਦਾਣਾ ਤੇ ਇੱਕ ਘੁੱਟ ਪਾਣੀ ਡੇਲੀ ਉਹ ਕੀ ਕਰਦੇ ਸੀ ਜਿਵੇਂ 40 ਦਾਣੇ ਲੈ ਕੇ ਤੇ ਅੰਦਰ ਬਹਿ ਜਾਣਾ 40 ਉਹਨਾਂ ਗੁਰੂ ਸਾਹਿਬ ਨੂੰ ਦਿੱਤੇ ਵੈਸੇ ਦੋ ਤਰ੍ਹਾਂ ਇਤਿਹਾਸ ਲਿਖਿਆ ਆ ਇੱਥੇ ਕਿ ਗੁਰੂ ਸਾਹਿਬ ਕੁਝ ਵੀ ਨਹੀਂ ਲੈ ਕੇ ਬੈਠੇ ਪਰ ਜੋ ਦਾਸ ਨੇ ਪੜ੍ਹਿਆ ਸੀ ਉਹ ਇਹੀ ਸੀਗਾ ਕਿ ਉਹ 40 ਦਿਨ ਅੰਦਰ 40-40 ਲੈ ਕੇ ਬੈਠ ਗਏ ਤੇ ਉਹ ਪਹਿਲਾਂ ਹੀ ਉਹਨਾਂ ਕੋਲ ਚਿੱਲਾ ਨਹੀਂ ਕੱਟ ਹੋਇਆ ਪਹਿਲਾਂ ਹੀ ਬਾਹਰ ਆ ਗਏ ਤੇ ਆਪਣੇ ਦਾਣੇ ਵੀ ਖਤਮ ਕਰ ਲਏ ਸਾਰਾ ਕੁਝ ਤੇ ਗੁਰੂ ਸਾਹਿਬ ਜਦੋਂ ਆਏ ਤੇ ਪਾਣੀ ਵੀ ਉਦਾਂ ਦਾ ਉਦਾਂ ਤੇ ਦਾਣੇ ਵੀ 40 ਦੇ 40 ਉਦਾਂ ਹੀ ਤੇ ਗੁਰੂ ਸਾਹਿਬ ਬਾਅਦ ਚ ਨਿਕਲੇ ਜਦੋਂ ਸਾਰੇ ਬਾਹਰ ਆ ਗਏ ਗੁਰੂ ਸਾਹਿਬ ਨੂੰ ਵੀ ਬਾਹਰ ਸੱਦਿਆ ਗਿਆ ਫਿਰ ਫਿਰ ਗੁਰੂ ਸਾਹਿਬ ਕਹਿੰਦੇ ਭਾਈ ਬਾਹਰ ਕਿਉਂ ਆ ਗਏ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਇਹ ਸਾਡੇ ਤੋਂ ਵੱਧ ਸ਼ਕਤੀ ਵਾਲੇ ਆ ਮਹਾਪੁਰਖ ਆ ਉਹਨਾਂ ਨੇ ਉਸ ਵੇਲੇ ਉਸ ਵੇਲੇ ਉਹਨਾਂ ਗੁਰੂ ਨਾਨਕ ਦੇਵ ਜੀ ਦੇ ਫਿਰ ਚਰਨ ਪਰਸੇ ਗੁਰੂ ਸਾਹਿਬ ਕੋ ਮਾਫੀ ਲਈ ਗੁਰੂ ਸਾਹਿਬ ਉਹਨਾਂ ਨੂੰ ਦੱਸਿਆ ਕਿ ਹੰਕਾਰ ਜਾਂ ਕਰਾਮਾਤਾਂ ਦਿਖਾ ਦਿਖਾ ਕੇ ਲੋਕਾਂ ਨੂੰ ਆਪਣੇ ਪਿੱਛੇ ਲਾਉਣਾ ਜਾਂ ਪਖੰਡ ਕਰਨਾ ਜਾਂ ਜਾਦੂ ਟੂਣੇ ਕਰਨੇ ਰੱਬ ਦੀ ਰਜਾ ਤੋਂ ਬਾਹਰ ਜਾਣਾ ਇਹ ਚੀਜ਼ਾਂ ਜਿਹੜੀਆਂ ਵਾ ਇਹ ਜਿਹੜੀ ਇਹ ਬੰਦਗੀ ਨਹੀਂ ਕਹਲੌਂਦੀ ਹਾਂ ਤੁਸੀਂ ਬੰਦਗੀ ਕਰਕੇ ਤੁਹਾਨੂੰ ਇਹ ਦਾਤਾਂ ਮਿਲੀਆਂ ਇਹ ਉਹਨਾਂ ਦਾ ਮਿਸਯੂਜ਼ ਆ